ਸਾਰਿਆਂ ਨੂੰ ਰਾਮ ਰਾਮ ਜੀ। ਆਧਾਰ ਕਾਰਡ ਵਾਲੀ ਬੱਸ ਤੇ ਜਾਣ ਵਾਲੀ ਬੀਬੀ ਗੁਆਂਢਣਾਂ ਕੋਲੇ ਕੁਝ ਇਸ ਤਰ੍ਹਾਂ ਗੱਲਾਂ ਕਰਦੀ ਹੈ।
ਮੌਜ ਹੈ ਆਧਾਰ ਕਾਰਡ ਵਾਲੀ ਬੱਸ ਦੀ, ਬੀਬੀਆਂ ਦੀ ਟੋਲੀ ਨਿੱਤ ਜਾਂਦੀ ਹੱਸਦੀ। ਮੌਜ ਹੈ ਆਧਾਰ ਕਾਰਡ ਵਾਲੀ ਬੱਸ ਦੀ, ਬੀਬੀਆਂ ਦੀ ਟੋਲੀ ਨਿੱਤ ਜਾਂਦੀ ਹੱਸਦੀ। ਮੈਂ ਵੀ ਲੈ ਲਿਆ ਜ਼ਿਲ੍ਹਾ ਅੱਜ ਗਾਲਿਆ ਦਾ ਰਾਹ, ਮੈਂ ਵੀ ਲੈ ਲਿਆ ਜ਼ਿਲ੍ਹਾ ਅੱਜ ਗਾਲਿਆ ਦਾ ਰਾਹ, ਨਾਲੇ ਘੁੰਮਣਾ ਮੈਂ ਸ਼ਹਿਰ ਲੁਧਿਆਣਾ ਕੱਲ ਨੂੰ। ਕੱਲ ਕੁੜੀ ਕੋਲੇ ਗਈ, ਅੱਜ ਭੈਣ ਕੋਲੇ ਗਈ, ਮੈਨੂੰ ਸੱਦਦੀ ਭਣੇਵੀਂ ਕੋਲੇ ਜਾਣਾ ਕੱਲ ਨੂੰ। ਕੱਲ ਕੁੜੀ ਕੋਲੇ ਗਈ, ਅੱਜ ਭੈਣ ਕੋਲੇ ਗਈ, ਮੈਨੂੰ ਸੱਦਦੀ ਭਣੇਵੀਂ ਕੋਲੇ ਜਾਣਾ ਕੱਲ ਨੂੰ। ਇੱਕ ਦਿਨ ਬੱਸ ਵਿੱਚ ਭੀੜ ਜੰਮ ਗਈ ਸੀ, ਇੱਕ ਟੁੱਟ ਪੈਣੀ ਸੀਟ ਪਿੱਛੇ ਲੜ ਪਈ ਸੀ। ਇੱਕ ਦਿਨ ਬੱਸ ਵਿੱਚ ਭੀੜ ਜੰਮ ਗਈ ਸੀ, ਇੱਕ ਟੁੱਟ ਪੈਣੀ ਸੀਟ ਪਿੱਛੇ ਲੜ ਪਈ ਸੀ। ਬੜੀ ਕਰਦੀ ਸੀ ਕਾਹਲ, ਮੈਂ ਵੀ ਪੱਟ ਦਿੱਤੇ ਵਾਲ, ਬੜੀ ਕਰਦੀ ਸੀ ਕਾਹਲ, ਮੈਂ ਵੀ ਪੱਟ ਦਿੱਤੇ ਵਾਲ, ਹੁਣ ਢੰਗ ਨਾਲ ਲੱਭੂਗੀ ਟਿਕਾਣਾ ਕੱਲ ਨੂੰ। ਕੱਲ ਕੁੜੀ ਕੋਲੇ ਗਈ, ਅੱਜ ਭੈਣ ਕੋਲੇ ਗਈ, ਮੈਨੂੰ ਸੱਦਦੀ ਭਣੇਵੀਂ ਕੋਲੇ ਜਾਣਾ ਕੱਲ ਨੂੰ। ਕੱਲ ਕੁੜੀ ਕੋਲੇ ਗਈ, ਅੱਜ ਭੈਣ ਕੋਲੇ ਗਈ, ਮੈਨੂੰ ਸੱਦਦੀ ਭਣੇਵੀਂ ਕੋਲੇ ਜਾਣਾ ਕੱਲ ਨੂੰ। ਆਖਦੇ ਸਿਆਣੇ ਕਦੇ ਖੁੰਝੀਏ ਨਾ ਵਾਰੀ ਜੀ, ਬੰਦ ਕੀਤੇ ਹੋ ਜੇ ਨਾ ਸਕੀਮ ਗੁਣਕਾਰੀ ਜੀ। ਆਖਦੇ ਸਿਆਣੇ ਕਦੇ ਖੁੰਝੀਏ ਨਾ ਵਾਰੀ ਜੀ, ਬੰਦ ਕੀਤੇ ਹੋ ਜੇ ਨਾ ਸਕੀਮ ਗੁਣਕਾਰੀ ਜੀ। ਜਿਵੇਂ ਤੱਕੜੀ ਆ ਗਈ ਠੱਲ ਪੰਜੇ ਨੂੰ ਵੀ ਪਈ, ਜਿਵੇਂ ਤੱਕੜੀ ਆ ਗਈ ਠੱਲ ਪੰਜੇ ਨੂੰ ਵੀ ਪਈ, ਹੋਣਾ ਝਾੜੂ ਵੀ ਸਹੇਲੀ ਉਹ ਪੁਰਾਣਾ ਕੱਲ ਨੂੰ। ਕੱਲ ਕੁੜੀ ਕੋਲੇ ਗਈ, ਅੱਜ ਭੈਣ ਕੋਲੇ ਗਈ, ਮੈਨੂੰ ਸੱਦਦੀ ਭਣੇਵੀਂ ਕੋਲੇ ਜਾਣਾ ਕੱਲ ਨੂੰ। ਕੱਲ ਕੁੜੀ ਕੋਲੇ ਗਈ, ਅੱਜ ਭੈਣ ਕੋਲੇ ਗਈ, ਮੈਨੂੰ ਸੱਦਦੀ ਭਣੇਵੀਂ ਕੋਲੇ ਜਾਣਾ ਕੱਲ ਨੂੰ। ਛੱਡਣੀ ਨੀ ਭੈਣੋ ਮੈਂ ਤਾਂ ਕੋਈ ਵੀ ਸਕੀਰੀ ਨੀ, ਸਫਰਾਂ 'ਚ ਰਹਿਣ ਵਾਲੀ ਮਿਲ ਗਈ ਅਮੀਰੀ ਨੀ। ਛੱਡਣੀ ਨੀ ਭੈਣੋ ਮੈਂ ਤਾਂ ਕੋਈ ਵੀ ਸਕੀਰੀ ਨੀ, ਸਫਰਾਂ 'ਚ ਰਹਿਣ ਵਾਲੀ ਮਿਲ ਗਈ ਅਮੀਰੀ ਨੀ। ਬੜਾ ਲੱਗਿਆ ਏ ਦਾਅ, ਸਾਰੇ ਲਾਹ ਲੈਣੇ ਚਾਅ, ਬੜਾ ਲੱਗਿਆ ਏ ਦਾਅ, ਸਾਰੇ ਲਾਹ ਲੈਣੇ ਚਾਅ, ਭੈੜੀ ਜਿੰਦ ਨੇ ਤਾਂ ਕਰਨਾ ਚਲਾਣਾ ਕੱਲ ਨੂੰ। ਕੱਲ ਕੁੜੀ ਕੋਲ ਗਈ, ਅੱਜ ਭੈਣ ਕੋਲ ਗਈ, ਮੈਨੂੰ ਸੱਦਦੀ ਭਣੇਵੀਂ ਕੋਲੇ ਜਾਣਾ ਕੱਲ ਨੂੰ। ਕੱਲ ਕੁੜੀ ਕੋਲ ਗਈ, ਅੱਜ ਭੈਣ ਕੋਲ ਗਈ, ਮੈਨੂੰ ਸੱਦਦੀ ਭਣੇਵੀਂ ਕੋਲੇ ਜਾਣਾ ਕੱਲ ਨੂੰ।
ਧਵਨ ਵੀ ਤਾੜ ਗਿਆ ਮੈਨੂੰ ਆਉਂਦੀ ਜਾਂਦੀ ਨੂੰ, ਨਿੱਤ ਮੈਨੂੰ ਵੇਂਦਾ ਸਰਕਾਰੀ ਫਲ ਖਾਂਦੀ ਨੂੰ। ਧਵਨ ਵੀ ਤਾੜ ਗਿਆ ਮੈਨੂੰ ਆਉਂਦੀ ਜਾਂਦੀ ਨੂੰ, ਨਿੱਤ ਮੈਨੂੰ ਵੇਂਦਾ ਸਰਕਾਰੀ ਫਲ ਖਾਂਦੀ ਨੂੰ। ਹੁਣ ਚੱਕ ਲੂਗਾ ਡੈਰੀ ਤੇ ਪੜਾਸ ਕੱਢੂ ਵੈਰੀ, ਹੁਣ ਚੱਕ ਲੂਗਾ ਡੈਰੀ ਤੇ ਪੜਾਸ ਕੱਢੂ ਵੈਰੀ, ਪੇਸ਼ ਕਰੂਗਾ ਬਣਾ ਕੇ ਮੇਰਾ ਗਾਣਾ ਕੱਲ ਨੂੰ। ਕੱਲ ਕੁੜੀ ਕੋਲੇ ਗਈ, ਅੱਜ ਭੈਣ ਕੋਲੇ ਗਈ, ਮੈਨੂੰ ਸੱਦਦੀ ਭਣੇਵੀਂ ਕੋਲੇ ਜਾਣਾ ਕੱਲ ਨੂੰ। ਕੱਲ ਕੁੜੀ ਕੋਲੇ ਗਈ, ਅੱਜ ਭੈਣ ਕੋਲੇ ਗਈ, ਮੈਨੂੰ ਸੱਦਦੀ ਭਣੇਵੀਂ ਕੋਲੇ ਜਾਣਾ ਕੱਲ ਨੂੰ। ਧੰਨਵਾਦ।